ਕਿਸਾਨ ਵੀਰੋ, ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਨਾ ਰਾਮਪੁਰਾ ਸ਼ਹਿਰ ਦੇ ਵਿੱਚ ਬਾਈ ਕਮਲਦੀਪ ਦੀ ਡੈਰੀ ਦੇ ਵਿੱਚੋਂ ਇੱਕ ਐਰ ਸ਼ਹਿਰ ਵਹਿੜ ਆਪਾਂ ਬਹੁਤ ਸੋਹਣੀ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਆ।
ਟੌਪ।
ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਪਹਿਲਾਂ ਤੁਸੀਂ ਮੂੰਹ ਮਾਂਦਰੇ ਦੀ ਦੇਖੋ, ਬਹੁਤ ਚੰਗੀ ਤੇ ਕੱਦ ਮਿੱਤਰੋ ਦਰਮਿਆਨਾ ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਹਜੇ ਕੱਚੀ ਆ ਕਾਫੀ ਦਿਨਾਂ ਦੀ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਕਾਫੀ ਜਿਹੜੇ ਦੋਸਤ ਮਿੱਤਰਾਂ ਦੇ ਫੋਨ ਆ ਰਹੇ ਸੀ ਵੀ ਐਰ ਸ਼ਹਿਰ ਨਹੀਂ ਦਿਖਾਈ, ਤੇ ਅੱਜ ਆਪਾਂ ਤੁਹਾਨੂੰ ਐਰ ਸ਼ਹਿਰ ਲੈ ਕੇ ਆਏ ਆ। ਪੂਰੀ ਗੱਲਬਾਤ ਕਰਦੇ ਆ ਵੀ ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ ਤੇ ਬਾਈ ਨੇ ਕੀ ਰੇਟ ਰੱਖਿਆ। ਹਜੇ ਮਿੱਤਰੋ ਫਿਰ ਕਹਿੰਦੇ ਆ ਵੀ ਕੱਚੀ ਘੱਟੋ ਘੱਟ ਹਫ਼ਤੇ ਦੀ ਕੱਚੀ ਹੈ, ਪਹਿਲਾਂ ਮਗਰੋਂ ਮਿੱਤਰੋ ਪਸ਼ੂ ਕਦੋਂ ਵੀ ਸੂ ਸਕਦਾ ਮੇਰੇ ਹਿਸਾਬ ਦੇ ਨਾਲ। ਹਾਂਜੀ ਬਾਈ ਕਮਲਦੀਪ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋ ਠੀਕ ਹੈ ਸਿੱਧਾ?
ਹਾਂਜੀ ਹਾਂਜੀ, ਵਧੀਆ ਜੀ।
ਆਪਣਾ ਘਰ ਹੈਗਾ
ਨੇੜੇ ਜੌੜੇ ਪੁਲ, ਚਾਰ ਨੰਬਰ ਪੁਲ ਤੇ ਆਪਣਾ।
ਚਾਰ ਨੰਬਰ ਪੁਲ ਤੇ ਆਣਾ, ਪਹਿਲੀ ਗਲੀ 'ਚ।
ਰਾਮਪੁਰਾ ਸ਼ਹਿਰ ਜੀ। ਹਾਂਜੀ, ਪਹਿਲੀ ਗਲੀ 'ਚ ਹੀ ਹੈ।
ਠੀਕ ਹੈ।
ਹਾਂਜੀ।
ਸੂਆ ਬੈੜ ਦਾ ਕਿਹੜਾ ਹੋਊਗਾ ਜੀ?
ਦੂਜਾ ਸੂਆ ਜੀ, ਓਰੀਜਨਲ ਛੇ ਦੰਦ ਆ ਜੀ।
ਠੀਕ ਹੈ, ਦੂਜਾ ਸੂਆ ਸੂੰਦੀ ਆ।
ਹਾਂਜੀ ਹਾਂਜੀ। ਰੀਜਨ ਇਹਦੇ ਹਜੇ ਪੱਚੀ ਤਰੀਕ ਨੂੰ ਨੌ ਮਹੀਨੇ ਪੂਰੇ ਹੁੰਦੇ ਜੀ।
ਕਿੰਨੇ ਕੁ ਦਿਨ ਜਿਹੜੇ ਲੈ ਜੂਗੀ? ਮੰਨ ਲਓ ਵੀ ਹਜੇ ਪੰਦਰਾਂ ਵੀਹ ਦਿਨ ਪਏ ਤੁਹਾਡੇ ਹਿਸਾਬ ਨਾਲ।
ਵੀ ਅੱਜ ਹੋ ਗਈ ਦਸ ਤਰੀਕ ਹੀ, ਪੰਦਰਾਂ ਦਿਨ ਤਾਂ ਖੁੱਲ੍ਹੇ ਹੀ ਪਏ ਜੀ ਇਹਦੇ।
ਹਾਂ ਠੀਕ ਹੈ,
ਹਾਂਜੀ, ਪਹਿਲੇ ਸੂਏ ਦਾ ਰਿਕਾਰਡ ਵੀਹ ਕਿਲੋ ਦਾ ਪੂਰਾ ਆਇਆ, ਆਪਣੇ ਲਿਹਾਜ਼ ਵਾਲੇ ਖਾਸ ਬੰਦੇ ਤੋਂ ਹੀ ਲਈ ਜੀ।
ਓਕੇ। ਤੋਰੋ ਜੀ ਫਿਰ ਇੱਕ ਵਾਰੀ। ਹਜੇ ਮਿੱਤਰੋ ਪੱਚੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਸਰੀਰ ਪੱਖੋਂ, ਰੰਗ ਕੰਨੀਓਂ ਤੇ ਨਸਲ ਕੰਨੀਓਂ ਆਪਾਂ ਕਹਿ ਸਕਦੇ ਬਹੁਤ ਸੋਹਣੀ ਹੈ। ਥਣ ਲੇਵੇ ਦੀ ਮਿੱਤਰੋ ਪੂਰੀ।
ਉਹ ਅਸਲ ਬਿਊਟੀ ਵਾਲੀ ਚੀਜ਼ ਹੈ ਜੀ, ਨਾਲੇ ਘਰੇ ਖੜੀ ਸੋਹਣੀ ਲੱਗੂ, ਬਿਊਟੀ ਵਾਲੀ ਚੀਜ਼ ਆ ਪੂਰੀ।
ਹਾਂਜੀ ਹਾਂ, ਬਿਊਟੀ ਵਾਲੀ ਚੀਜ਼ ਆ।
ਨਾਲੇ ਸੀਲ ਠੰਡੀ ਇੰਨੀ ਕਾ ਜਿੰਨੀ ਮਰਜ਼ੀ।
ਠੀਕ ਹੈ। ਤੇ ਰੇਟ ਫਿਰ ਆਪਾਂ ਕੀ ਕਰਤਾ ਜੀ ਇਹਦਾ?
ਰੇਟ ਤਾਂ ਚਾਹੇ ਕਿੰਨਾ ਮਰਜ਼ੀ ਆਏ ਜੀ, ਬੈਠ ਦਾ ਮੰਗ ਲੈਂਦਾ ਇੱਕ ਦਸ ਪੰਦਰਾਂ ਜੀ, ਬਸ ਆਪਾਂ ਪਚਾਨਵੇਂ ਹਜ਼ਾਰ ਦੀ ਦੇਣੀ ਹੈ ਜੀ।
ਹਾਂ, ਪਚਾਨਵੇਂ ਦੀ ਦੇਣੀ ਆ।
ਦੇਣੀ ਆ ਬਸ, ਮੁੱਲ ਤਾਂ ਇੱਕ ਪੰਜ ਕਰਾ ਲੈ, ਇੱਕ ਦਸ ਕਰਾ ਲਾਂਗੇ, ਬਸ ਇੱਕ ਪੰਜ ਦੀ ਦੇਣੀ ਆ।
ਓਕੇ ਓਕੇ ਓਕੇ, ਠੀਕ ਹੈ। ਉਹ ਸੋਹਣੀ ਸਾਣੀ ਬਹੁਤ ਆ ਹਨਾ।
ਹਾਂਜੀ, ਉਹ ਸੀਲ ਸਾਊ ਵੀ ਇੰਨੀ ਗੱਲ ਆ, ਚਾਹੇ ਕੱਚੇ ਧਾਗੇ ਨਾਲ ਬੰਨ੍ਹ ਦਿਓ, ਜਿੱਥੇ ਬਹਿ ਗਈ ਐ ਨੀ ਵੀ ਲੱਤ ਮਾਰੂ ਜਾਂ ਕੁਛ ਕਰੀ, ਜਮਾ ਬਾਹਲੀ ਸੀਲ ਸਾਊ ਜੀ।
ਠੀਕ ਹੈ, ਚਲੋ ਬੰਨ ਦਿਓ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਆਪਣਾ ਨੰਬਰ ਹੈਗਾ ਛਿਆਸੀ ਨੌ ਸੌ ਇਕਾਨਵੇਂ ਛਿਆਸੀ ਜ਼ੀਰੋ ਛੱਬੀ
ਹਾਂ, ਛਿਆਸੀ ਨੌ ਇਕਾਨਵੇਂ ਤੇ ਛਿਆਸੀ ਜ਼ੀਰੋ ਛੱਬੀ।
ਛੱਬੀ। ਹਾਂਜੀ।
ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਇਕ ਕਮੈਂਟ ਕਰਦੇ ਨੇ। ਦੂਜੇ ਸੂਏ ਮਿੱਤਰੋ ਸੂਣਾ, ਹਜੇ ਘੱਟੋ ਘੱਟ ਹਫ਼ਤੇ ਦਸ ਦਿਨਾਂ ਦੀ ਕੱਚੀ ਹੈ। ਬਾਈ ਕਹਿੰਦਾ ਬਣਦੀ ਬਹੁਤ ਵਧੀਆ, ਵੀਹ ਲੀਟਰ ਪਹਿਲੇ ਸੂਏ ਦਾ ਤੇ ਵੀਹ ਲੀਟਰ ਮਿੱਤਰੋ ਮੰਨ ਕੇ ਤੁਸੀਂ ਲਿਜਾ ਸਕਦੇ ਹੋ। ਸੋ ਸਾਰੇ ਵੀਰਾਂ ਦਾ ਧੰਨਵਾਦ।